ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਬਹੁਤ ਜ਼ਿਆਦਾ ਕੰਮ ਆਉਣ ਵਾਲੀ ਵੀਡੀਓ ਲੈ ਕੇ ਆਏ। ਅੱਜ ਆਪਾਂ ਇੱਕ ਇਹੋ ਜਿਹਾ ਜੁਗਾੜ ਬਣਾ ਕੇ ਦਿਖਾਵਾਂਗੇ ਜੋ ਕਿ ਹਰ ਮੇਰੇ ਡਰਾਈਵਰ ਵੀਰ ਦੇ ਜਾਂ ਖੇਤੀ ਮਹਿਕਮੇ ਵਾਲਿਆਂ ਦੇ, ਜੋ ਵੀ ਖੇਤੀਬਾੜੀ ਦਾ ਕੰਮ ਕਰਦੇ ਨੇ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਸੰਦ ਚਲਾਉਂਦੇ ਨੇ, ਉਹਨਾਂ ਦੇ ਜ਼ਿਆਦਾ ਕੰਮ ਆਊਗਾ ਜੀ। ਆਪਾਂ ਇੱਕ ਛੋਟਾ ਜਿਹਾ ਪਾਈਪ ਦਾ ਟੋਟਾ ਲੈਤਾ ਜੀ, ਇੱਕ ਉਹਦੇ ਤੇ ਅੱਧਾ ਇੰਚੀ ਪਾਈਪ ਆ ਜਿਹੜੀ, ਉਹਦਾ ਕੈਪ ਲੈਤਾ ਹੈਗਾ ਜੀ। 2 ਕੁ ਫੁੱਟ ਦੀ ਆਪਾਂ ਲੈਤੀ ਹੈਗੀ ਪਲਾਸਟਿਕ ਦੀ ਪਾਈਪ ਪਾਣੀ ਵਾਲੀ ਜੀ, ਇੱਕ ਕੰਚ ਦੀ ਗੋਲੀ ਲੈਤੀ ਹੈ ਜੀ। ਜਿਹੜਾ ਢੱਕਣ ਆ, ਉਹਦੇ ਵਿੱਚ ਆਪਾਂ ਜਿੱਦਾਂ ਸੁਰਾਖ ਮਾਰਿਆ, ਇਦਾਂ ਸੁਰਾਖ ਮਾਰ ਲੈਣਾ ਜੀ। ਉਸ ਤੋਂ ਬਾਅਦ ਪਾਈਪ ਚੜ੍ਹਾ ਕੇ ਵਿੱਚ ਇਹਦੇ ਗੋਲੀ ਪਾ ਦੇਣੀ ਹੈ ਜੀ। ਗੋਲੀ ਪਾਉਣ ਤੋਂ ਬਾਅਦ ਬਾਈ ਜੀ, ਜੋ ਆਪਣੀ ਗੋਲੀ ਆ ਗਈ, ਉਹ ਬਾਹਰ ਨਾ ਨਿਕਲੇ, ਉਹਦੇ ਵਾਸਤੇ ਢੱਕਣ ਤੋਂ 5-6 ਸੂਤ ਅੱਗੇ ਇੱਕ ਸੁਰਾਖ ਮਾਰ ਲੈਣਾ ਗਾ। ਸੁਰਾਖ ਮਾਰ ਕੇ ਬਾਈ ਜੀ, ਜੋ ਇਹ ਸੁਰਾਖ ਮਾਰਿਆ, ਉਹਦੇ ਵਿੱਚ ਆਪਾਂ ਕੱਸਣਾ ਗਾ ਇੱਕ ਪੇਚ, ਜੋ ਆਪਾਂ 1.25 ਇੰਚ ਦਾ ਪੇਚ ਲੈਤਾ ਇਹ ਜੀ। 1.25 ਇੰਚ ਦਾ ਪੇਚ ਕੱਸ ਦੇਣਾ। ਇਹ ਪੇਚ ਸਿਰਫ ਇਕੱਲਾ ਗੋਲੀ ਨੂੰ ਬਾਹਰ ਆਉਣ ਤੋਂ ਰੋਕੂਗਾ, ਹੋਰ ਇਹਦਾ ਕੋਈ ਕੰਮ ਨਹੀਂ ਹੈਗਾ ਜੀ। ਠੀਕ ਹੈ ਜੀ, ਪੇਚ ਪੂਰਾ ਕੱਸ ਦੇਣਾ। ਪੇਚ ਕੱਸਣ ਤੋਂ ਬਾਅਦ ਬਾਈ ਜੀ, ਜਿਹੜਾ ਆਪਣਾ ਇੱਕ ਟੂਟੀਆਂ ਦੇ ਮੂੰਹ, ਟੂਟੀ ਨੂੰ ਚੜਾਉਣ ਵਾਸਤੇ ਨਿੱਪਲ ਜਿਹਾ ਆਉਂਦਾ ਗਾ, ਉਹ ਨਿੱਪਲ ਆਪਾਂ ਪਾਈਪ ਤੇ ਚੜ੍ਹਾ ਦੇਣਾ ਇਦਾਂ ਜੀ। ਠੀਕ ਹੈ ਜੀ। ਪਾਈਪ ਤੇ ਚੜ੍ਹਾਉਣ ਤੋਂ ਬਾਅਦ ਇੱਕ ਆਪਣਾ ਆਉਂਦਾ ਗਾ ਇਹਦੇ ਵਿੱਚ ਆਹ ਪਿੱਤਲ ਦਾ, ਜੋ ਆਪਣੇ ਪਾਈਪ ਚੜ੍ਹਦੀ ਹੈਗੀ, ਟੂਟੀ ਦੇ ਮੂਹਰੇ ਵੀ ਚੜ੍ਹ ਜਾਂਦਾ ਗਾ। ਪਿੱਤਲ ਦਾ ਵੀ ਆਉਂਦਾ, ਇਹ ਪਲਾਸਟਿਕ ਦਾ ਹੁੰਦਾ, ਕੋਈ ਵੀ ਲੈ ਸਕਦੇ ਹਾਂ ਜੀ ਆਪਾਂ। ਉਦੋਂ ਬਾਅਦ ਆਪਣਾ ਪਲਾਸਟਿਕ ਦੀ ਪਾਈਪ ਚੜ੍ਹਾ ਲਓ ਜੀ। ਹੁਣ ਆਪਣਾ ਜੁਗਾੜ ਬਣ ਕੇ ਤਿਆਰ ਆ। ਇਹ ਜੁਗਾੜ ਆਪਾਂ ਜਿਸ ਤਰ੍ਹਾਂ ਕਿ ਇੰਜਣ ਚੋਂ ਤੇਲ ਕੱਢਣਾ ਜਾਂ ਕੋਈ ਵੱਡੀ ਚੀਜ਼ ਆ ਉਸ ਤੋਂ ਤੇਲ ਕੱਢਣਾ, ਉਸ ਤਰ੍ਹਾਂ ਇਹਨੂੰ ਉਹਦੇ ਵਿੱਚ ਪਾ ਕੇ ਹਿਲਾ ਦਿਓ ਜੀ ਇੱਦਾਂ। ਹਿਲਾਉਣ ਤੋਂ ਬਾਅਦ ਬਾਈ ਜੀ, ਆਪਣਾ ਪਾਣੀ ਬਾਹਰ ਆ ਕੇ ਤਿਆਰ ਆ ਜੀ। ਆਪਾਂ ਜਿੱਦਾਂ ਮੂੰਹ ਨਾਲ ਖਿੱਚਦੇ ਹਾਂ, ਆਪਣੇ ਮੂੰਹ 'ਚ ਪਾਣੀ ਵੜ ਜਾਂਦਾ, ਪਾਣੀ ਵੜ ਜਾਓ, ਚਾਹੇ ਤੇਲ ਖਿੱਚਦੇ ਹਾਂ, ਤੇਲ ਵੜ ਜਾਂਦਾ ਜੀ। ਦੇਖੋ, ਉਹ ਚੀਜ਼ ਆਪਾਂ ਨੂੰ ਕਰਨ ਦੀ ਲੋੜ ਨਹੀਂ। ਇਹ ਜੁਗਾੜ ਬਣਾਓ, ਬਹੁਤ ਜ਼ਿਆਦਾ ਕੰਮ ਆਉਣ ਵਾਲਾ ਜੁਗਾੜ ਆ, ਹਰੇਕ ਘਰ ਦੇ ਵਿੱਚ ਕੰਮ ਆਉਣ ਵਾਲਾ ਜੁਗਾੜ ਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੋ ਆਪਣੇ ਚੈਨਲ ਤੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਫੋਲੋ ਕਰ ਲਿਓ। ਇਹੋ ਜਿਹੀਆਂ ਹੋਰ ਵੀਡੀਓ ਵੇਖਣ ਲਈ ਆਪਣਾ ਚੈਨਲ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਵੀਡੀਓ ਵੇਖਣ ਲਈ।